ਜਾਂ ਪਚਵੰਜਾ ਦਿਨਾਂ ਦਾ ਮਣਾ ਹੋ ਗਿਆ ਨਾ ਝੋਨਾ ਆਪਣਾ। ਅੱਜ ਆਪਾਂ ਪਦਾਨ ਪਾਉਣ ਲੱਗੇ ਆ ਯੂਰੀਆ ਵਿੱਚ ਰਲਾ ਕੇ। ਪਹਿਲੋਂ ਰੀਜੈਂਟ ਪਾਈ ਸੀ, ਹੁਣ ਉਹ ਤੋਂ ਬਾਅਦ ਪਦਾਨ। ਬਸ ਓਕੇ ਆ। ਬਾਹ ਝੋਲੀ 'ਚ ਪਾ ਵਾ, ਹੁਣ ਤੇ ਹੋ ਗਿਆ ਕੰਮ ਮਿਕਸ। ਤੇ
ਕੰਮ ਕਰੀਏ, ਚੱਜ ਨਾਲ ਕਰੀਏ।
ਬਿੱਟੂ ਵੀਰ ਆਪਣਾ ਲੱਗਾ ਪਦਾਨ ਪਾਉਣ ਤੇ ਇਹਦੇ ਨਾਲ ਹੀ ਆਪਣੀ ਯਾਰੀ ਆ। ਇਹੋ ਹੀ ਆਪਾਂ ਬੰਦਾ ਹੀਰਾ ਬੰਦਾ, ਆਪਣੇ ਨਾਲ ਕੰਮ ਜਿਹੜਾ ਨਾਲ ਕਰਾਉਂਦਾ, ਹੱਥ ਹੱਥੀ ਪਾਉਂਦਾ ਵੀਰ। ਤੇ ਆਪਣਾ ਝੋਨਾ ਵਾ ਤੇ ਆਪਾਂ ਸ਼ਾਮਾਂ ਟਾਈਮ, ਠੰਡਾ ਮੌਸਮ ਬੜਾ, ਬੱਦਲ ਬਣਿਆ ਥੋੜਾ ਥੋੜਾ, ਤੇ ਆਪਾਂ ਲੱਗੇ ਪਦਾਨ ਪਾਉਣ।
ਵੀਰ ਤੇਰੇ ਤੋਂ ਮੈਂ ਭੱਜਦਾ, ਭਾਵੇਂ ਗੋਲੀ ਅੱਗੇ ਖਿਲਾਰ ਦੇ ਮੈਨੂੰ।
ਬਾਈ ਉਹ ਇਹੋ ਜਿਹੇ ਹੁਣ ਸੱਜਣ ਜਿਹੜੇ ਇੱਕ ਇੱਕ ਤਾਣ ਕੇ ਖੜ ਜਾਣ ਭਰਾਵਾਂ ਦੇ ਨਾਲ, ਤੇ ਫੇਰ ਉਹਨੇ ਨਾਲੇ ਨਾਲੇ ਉਹਨੇ ਇੱਕ ਮਜਬੀ ਤੇ ਇੱਕ ਜੱਟ ਦੋ ਰਲ ਜਾਣ ਤੇ ਫੇਰ ਉਹਨੇ ਤੀਜਾ ਕਿਹੜਾ ਅੱਗੇ ਖੜ ਜੇਗਾ?
ਹੈਂ, ਦੱਸਦਾ ਨਹੀਂ ਸੱਜਣਾ ਨਾਲ ਸੱਜਣ। ਤੇ ਕੱਟੜ ਮਜ਼੍ਹਬੀ ਆ, ਦੱਸਦਾ ਨਹੀਂ।
ਹਾਂ
ਤੇ ਕੱਟੜ ਮਜ਼੍ਹਬੀ ਆ, ਭਾਵੇਂ ਵੀਹਾਂ ਕਿੱਲਾ ਵਾਲਾ ਆ ਜਾਏ ਭੈਣ ਦੀ ਖੁੱਦੀ ਆ ਹੋਈ। ਹੈਂ,
ਹਾਂ
ਮੇਰੇ ਕੋਲ ਹੈਗਾ ਜਿਹਦੇ ਡਾਂਗ ਪਈ ਆ ਕਾਲੇ ਰੰਗ ਦੀ, ਤੇ ਇੱਕ ਸਿਰ ਚ ਮਾਰੀ ਤੇ ਪਾਣੀ ਨਹੀਂ ਮੰਗਣਾ ਮੈਂ।
ਠੀਕ ਆ। ਨਹੀਂ ਨਹੀਂ ਬੈਣ ਉਹ ਮੈਂ ਵੀ ਜੱਟ ਇੱਕ ਹੋਵੇ ਤੇ ਇੱਕ ਮਜਬੀ ਹੋਵੇ, ਦੋ ਕੌਮਾਂ ਰਲ ਜਾਣ ਜਦੋਂ, ਤੇ ਫੇਰ ਤਾਂ ਉਹਨੇ ਵੀ ਨਾਲੇ ਇਹਨਾਂ ਦਾ ਇਤਿਹਾਸ 'ਚ ਨਾਂ ਬੋਲਦਾ ਇਹਨਾਂ, ਠੀਕ ਹੈ ਨਾ?
ਦੱਸ ਦਈ ਤੂੰ ਮੈਨੂੰ ਇੱਕ
ਇਤਿਹਾਸ 'ਚ ਨਾਂ ਤੁਹਾਡੇ ਲਿਖੇ ਪਊ।
ਕੁਰਬਾਨੀਆਂ ਕੀਤੀਆਂ ਸਾਡਿਆਂ,
ਕੁਰਬਾਨੀਆਂ ਕੀਤੀਆਂ ਨੇ, ਇਹ ਗੱਲ ਵਾਕਈ ਸੱਚ ਸੱਚ ਗੱਲ ਵੀਰ।
ਕਈ ਜੱਟ ਭੱਜ ਜਾਂਦੇ, ਦੱਸਦਾ ਨਹੀਂ।
ਕੁਰਬਾਨੀਆਂ ਦੇ ਕੇ ਕੌਮ ਬਣੀ ਆ।
ਉਹ ਜੱਟਾਂ ਦੇ ਪੁੱਤ ਕਈ ਭੱਜ ਜਾਂਦੇ ਵਿੱਚ ਛੱਡ ਕੇ,
ਹਾਂ ਹਾਂ ਵਾਕਈ ਸਹੀ ਗੱਲ ਤੇਰੀ ਭਰਾ। ਸਾਰੀ ਪਾਲਾ ਸਾਰੀ ਇੱਕੋ ਝੋਲੀ ਕਰਨੀ ਤੇ ਚੈਨ ਕੱਢ ਦੇਣੇ ਅਗਲਿਆਂ ਪਾੜੇ ਸਾਰੇ।
ਦੱਸਦਾ ਨਹੀਂ।
ਹਾਂ
ਓਏ ਅਸੀਂ ਕਿਹੜਾ ਗੋਲੀ ਗੱਟਾ,
ਪਾੜੇ ਪਾੜੇ ਖਿੱਚ ਕੇ ਸਾਰੀ ਇੱਕੇ ਨਾ। ਤੇ ਬੱਦਲ ਵੀ ਉੱਤੋਂ ਉਧਰੋਂ ਆਪਾਂ ਰਲਾ ਲਈਏ ਤੇ ਉਧਰੋਂ ਬੱਦਲ ਵੀ ਹੁਣ ਇੱਧਰੋਂ ਚੜਿਆ ਤੇ ਸੂਰਜ ਵੀ ਮਾੜਾ ਮਾੜਾ ਝਾਕੀਆਂ ਮਾਰਦਾ ਹੀ।
ਉਹ ਥੰਮੀ ਦੇ ਆਵਾਂਗੇ ਥੱਲੇ।
ਹਾਂ ਉਹ ਲੱਗਾ ਯੋਧਾ ਜਵਾਨ ਹੁਣ ਲੈ ਕੇ ਝੋਲੀ। ਆਰਾਮ ਨਾਲ ਜਾਈ, ਆਰਾਮ ਨਾਲ, ਤਿਲਕ ਤੁਲਕ ਨਾ ਪਈ। ਬੜਾ ਪੰਪ ਜ਼ਿਆਦਾ ਵੱਜ ਜੇ ਤਿਲਕੀ ਜਾਏ ਬੰਦਾ, ਨਹੀਂ ਉਹੀ ਗੱਲ ਨਾ। ਝੋਨਾ ਤਰ੍ਹਾਂ ਬਾਬੇ ਬੁੱਢੇ ਸਾਹਿਬ ਦੀ ਕਿਰਪਾ, ਝੋਨੇ ਸਾਰਿਆਂ ਭਰਾਵਾਂ ਹੀ ਚੰਗੇ ਆ। ਹਾਂ ਝੋਨੇ ਸਾਰਿਆਂ ਦੇ ਵਧੀਆ ਆ। ਗਰਮੀ ਥੋੜਾ ਦਿਨ ਪਈ ਆ, ਬਾਰਿਸ਼ਾਂ ਬੁਰਸ਼ਾਂ ਨਾਲ ਗਰਮੀ ਘੱਟ ਪਈ ਹਿਰਕੀ।